ਦੂਰ 8 ਪਲ, 8 ਘੰਟੇ ਵੀ ਕਦੇ ਚੈਨ ਨਾਲ ਨਹੀਂ ਕੱਢਣ ਦਿੱਤੇ ਇਹਨਾਂ ਇਸ ਜਨਾਨੀ ਨੇ। ਬਹੁਤ ਜ਼ਿਆਦਾ ਦੁਖੀ ਕੀਤਾ ਮੈਨੂੰ।
ਘਰ ਦੀ ਜਦੋਂ ਸੋਹਣੀ ਸੁਨੱਖੀ ਨਾਰ ਪੈ ਜਾਵੇ ਪੁੱਠੇ ਰਾਹ, ਤੇ ਫਿਰ ਘਰ ਦਾ ਉਜੜਨਾ ਤੇ ਪੱਕਾ ਹੈ। ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਘਰ ਦੀ ਨੂੰਹ, ਜੋ ਕਿ ਇੱਕ ਸਕੂਲ ਟੀਚਰ, ਜਦੋਂ ਪੁੱਠੇ ਰਾਹ ਦੇ ਵਿੱਚ ਪੈ ਗਈ, ਫਿਰ ਉਹਦਾ ਪਤੀ ਰੋ ਰੋ ਕੇ ਦੁਹਾਈਆਂ ਦਿੰਦਾ ਰਿਹਾ, ਪਰ ਉਹਦੀ ਕਿਸੇ ਨੇ ਨਹੀਂ ਸੁਣੀ ਤੇ ਆਖਿਰਕਾਰ ਫਿਰ ਪਤੀ ਨੂੰ ਇੱਕ ਖੌਫਨਾਕ ਕਦਮ ਚੱਕਣਾ ਪਿਆ। ਤੁਹਾਨੂੰ ਉਹਦੇ ਪਤੀ ਦੀ ਜ਼ੁਬਾਨੀ ਵੀ ਸੁਣਾਵਾਂਗੇ ਕਿ ਉਹਨੇ ਆਪਣੀ ਪਤਨੀ ਦੇ ਉੱਤੇ ਕੀ ਇਲਜ਼ਾਮ ਲਾਏ ਸਨ। ਇਹ ਘਟਨਾ ਹੈ ਪੰਜਾਬ ਦੇ ਤਰਨਤਾਰਨ ਜ਼ਿਲ੍ਹਾ ਦੇ ਵਿੱਚ ਪੈਂਦੇ ਪੱਟੀ ਸ਼ਹਿਰ ਦੀ, ਜਿੱਥੋਂ ਦੀ ਰਹਿਣ ਵਾਲੀ ਧਰਮਜੀਤ ਕੌਰ ਦਾ ਵਿਆਹ ਬੋਪਾਰਾਏ ਦੇ ਵਿੱਚ ਰਹਿਣ ਵਾਲੇ ਏਕਮਪ੍ਰੀਤ ਸਿੰਘ ਦੇ ਨਾਲ ਹੋਇਆ ਸੀ। ਇੱਥੇ ਸਾਰੇ ਹੀ ਪਾਤਰਾਂ ਦੇ ਨਾਮ ਬਦਲ ਕੇ ਦੱਸੇ ਜਾ ਰਹੇ ਨੇ। ਵਿਆਹ ਤੋਂ ਬਾਅਦ ਦੋਨੇ ਜਾਣੇ ਬੜੇ ਹੀ ਹਸੀ-ਖੁਸ਼ੀ ਤਰੀਕੇ ਦੇ ਨਾਲ ਰਹਿ ਰਹੇ ਸਨ। ਘਰ ਦੇ ਵਿੱਚ ਪੈਸੇ ਨੂੰ ਲੈ ਕੇ ਕਿਸੇ ਗੱਲ ਦੀ ਕੋਈ ਤੰਗੀ ਨਹੀਂ ਸੀ, ਕਿਉਂਕਿ ਜਿਹੜੀ ਧਰਮਜੀਤ ਸੀ, ਉਹ ਸਕੂਲ ਦੇ ਵਿੱਚ ਟੀਚਰ ਸੀ। ਕੁਝ ਸਮਾਂ ਪਾ ਕੇ ਇਹਨਾਂ ਦੇ ਘਰ ਦੇ ਵਿੱਚ ਇੱਕ ਬੱਚੀ ਦਾ ਜਨਮ ਹੁੰਦਾ ਹੈ। ਬੱਚੀ ਦੇ ਜਨਮ ਹੋਣ ਤੋਂ ਬਾਅਦ ਏਕਮਪ੍ਰੀਤ ਸਿੰਘ ਆਪਣੇ ਕੰਮ ਦੇ ਸਿਲਸਿਲੇ ਦੇ ਵਿੱਚ ਬਿਜ਼ੀ ਰਹਿਣ ਲੱਗ ਪਿਆ। ਇਹਦੀ ਪਤਨੀ ਜਿਹੜੀ ਸੀ, ਉਹ ਸਕੂਲ ਦੇ ਵਿੱਚ ਟੀਚਰ ਸੀ, ਪਰ ਇੱਕ ਆਜ਼ਾਦ ਕਿਸਮ ਦੀ ਔਰਤ ਸੀ। ਹੁਣ ਏਕਮਪ੍ਰੀਤ ਜਦੋਂ ਵੀ ਕੰਮ ਤੋਂ ਘਰ ਆਉਂਦਾ ਸੀ, ਤਾਂ ਇਹਦੀ ਪਤਨੀ, ਜਦੋਂ ਉਹ ਆਪਣੀ ਪਤਨੀ ਨੂੰ ਦੇਖਦਾ ਸੀ, ਤਾਂ ਉਹ ਜ਼ਿਆਦਾਤਰ ਫੋਨ ਤੇ ਹੀ ਲੱਗੀ ਰਹਿੰਦੀ ਸੀ। ਇਹਨੇ ਹੁਣ ਚੋਰੀ ਛਿਪੇ ਜਦੋਂ ਇਹਦੇ ਫੋਨ ਨੂੰ ਚੈੱਕ ਕੀਤਾ, ਤੇ ਜ਼ਿਆਦਾਤਰ ਇਹਦੇ ਫੋਨ ਦੇ ਵਿੱਚ ਜਿਹੜੇ ਨੰਬਰ ਹੁੰਦੇ ਸਨ, ਜਿਹਦੇ ਤੇ ਗੱਲਾਂ ਕੀਤੀਆਂ ਹੁੰਦੀਆਂ ਸਨ, ਉਹ ਜਾਂ ਤੇ ਇਹਦੀ ਆਪਣੀ ਮਾਸੀ ਦੇ ਮੁੰਡੇ ਦੇ ਨਾਲ ਜਾਂ ਫਿਰ ਮਾਮੇ ਦੇ ਮੁੰਡੇ ਦੇ ਨਾਲ ਗੱਲਾਂ ਹੁੰਦੀਆਂ ਸਨ। ਏਕਮਪ੍ਰੀਤ ਸਿੰਘ ਇਹਨਾਂ ਦੋਨਾਂ ਦੇ ਬਾਰੇ ਪੁੱਛਦਾ ਹੈ ਤੇ ਇਹ ਹਮੇਸ਼ਾ ਹੀ ਇਹਦੇ ਨਾਲ ਲੜਦੀ ਝਗੜਦੀ ਸੀ। ਹੁਣ ਜਿਸ ਤਰ੍ਹਾਂ ਹੀ ਏਕਮਪ੍ਰੀਤ ਨੇ ਇਹਦੇ ਜਦੋਂ WhatsApp ਵੇਖਣ ਦੀ ਕੋਸ਼ਿਸ਼ ਕੀਤੀ, ਤਾਂ ਇਹਦੇ ਵਿੱਚ ਕਾਫੀ ਇਹੋ ਜਿਹੇ ਸਬੂਤ ਮਿਲੇ ਜਿਨ੍ਹਾਂ ਦੇ ਵਿੱਚ ਅਸ਼ਲੀਲ ਗੱਲਾਂ ਇਹਨਾਂ ਇੱਕ ਦੂਸਰਿਆਂ ਨੇ ਕੀਤੀਆਂ ਹੋਈਆਂ ਸਨ। ਏਕਮਪ੍ਰੀਤ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ ਕਿ ਇਹਦੇ ਜਿਹੜੇ ਰਿਸ਼ਤੇ ਸਨ, ਆਪਣੇ ਹੀ ਮਾਸੀ ਤੇ ਮਾਮੇ ਦੇ ਮੁੰਡੇ ਦੇ ਨਾਲ ਚੱਲਦੇ ਪਏ ਸਨ। ਪਰ ਇਹ ਜ਼ਿਆਦਾ ਤੋਂ ਜ਼ਿਆਦਾ ਕਾਰਵਾਈ ਕੀ ਕਰ ਸਕਦਾ ਸੀ, ਕਿਉਂਕਿ ਇਹਦੇ ਘਰ ਦੇ ਵਿੱਚ ਇੱਕ ਬੱਚੀ ਦਾ ਵੀ ਜਨਮ ਹੋ ਚੁੱਕਿਆ ਸੀ। ਤੇ ਇਹ ਹੁਣ ਸ਼ਰਮ ਦੇ ਮਾਰੇ ਸਿਰਫ ਆਪਣੀ ਪਤਨੀ ਨੂੰ ਹੀ ਸਮਝਾਉਂਦਾ ਸੀ ਕਿ ਤੇਰਾ ਵਿਆਹ ਹੋਇਆ ਹੈ, ਤੇਰੇ ਘਰ ਬੱਚੀ ਦਾ ਜਨਮ ਹੋਇਆ ਹੈ ਤੇ ਉੱਤੋਂ ਤੂੰ ਇੱਕ ਟੀਚਰ ਹੈ, ਤੂੰ ਇਹੋ ਜਿਹਾ ਕੰਮ ਨਾ ਕਰ। ਜੇਕਰ ਮੰਨ ਲੈਂਦੇ ਹਾਂ ਕਿ ਤੇਰੇ ਕੋਲੋਂ ਕੋਈ ਗਲਤੀ ਹੋ ਗਈ, ਤਾਂ ਤੂੰ ਆਪਣੀ ਗਲਤੀ ਨੂੰ ਛੱਡ ਤੇ ਆਪਣੇ ਘਰ ਗ੍ਰਸਤੀ ਵੱਲ ਧਿਆਨ ਦੇ। ਪਰ ਇਹਦੀ ਪਤਨੀ ਬਿਲਕੁਲ ਵੀ ਇਹ ਗੱਲ ਸੁਣਨਾ ਨਹੀਂ ਚਾਹੁੰਦੀ ਸੀ। ਹੁਣ ਇਹਦੀ ਪਤਨੀ ਆਪਣੇ ਪਤੀ ਦੇ ਨਾਲ ਲੜ ਝਗੜ ਕੇ ਆਪਣੇ ਪੇਕੇ ਘਰ ਜਾ ਕੇ ਰਹਿਣ ਲੱਗ ਪਈ, ਕਿਉਂਕਿ ਇਹਨੂੰ ਇਹ ਸੀ ਕਿ ਜੇਕਰ ਮੈਂ ਆਪਣੇ ਪੇਕੇ ਘਰ ਰਵਾਂਗੀ ਤਾਂ ਇਹ ਪੂਰੀ ਤਰ੍ਹਾਂ ਆਜ਼ਾਦ ਰਹੇਗੀ ਤੇ ਇਹ ਫਿਰ ਜਿਹਨੂੰ ਦਿਲ ਕਰੇ ਉਹਨੂੰ ਮਿਲ ਸਕੇਗੀ। ਇਹਦੇ ਪਤੀ ਦੇ ਕਹਿਣ ਦੇ ਮੁਤਾਬਕ ਹੀ ਇਹਦੀ ਪਤਨੀ ਦਾ ਸਿਰਫ ਮਾਮੇ ਮਾਸੀ ਦੇ ਮੁੰਡੇ ਦੇ ਨਾਲ ਹੀ ਸੰਬੰਧ ਨਹੀਂ ਸੀ, ਬਲਕਿ ਸਕੂਲ ਦੇ ਵਿੱਚ ਇੱਕ ਅਧਿਆਪਕ ਦੇ ਨਾਲ ਵੀ ਸੰਬੰਧ ਸਨ ਤੇ ਜਿਹੜੀ ਧਰਮਜੀਤ ਕੌਰ ਸੀ, ਇਹਨੂੰ ਵੱਖ-ਵੱਖ ਬੰਦਿਆਂ ਦੇ ਨਾਲ ਸੰਬੰਧ ਬਣਾਉਣੇ ਵਧੀਆ ਲੱਗਦੇ ਸਨ, ਜਾਂ ਕਹਿ ਸਕਦੇ ਹਾਂ ਕਿ ਇਹਨੂੰ ਇੱਕ ਚਸਕਾ ਲੱਗ ਚੁੱਕਿਆ ਸੀ। ਇਹਦੇ ਪਤੀ ਨੇ ਵੀਡੀਓ ਦੇ ਵਿੱਚ ਇਹ ਵੀ ਦੱਸਿਆ ਸੀ ਕਿ ਇੱਕ ਦਿਨ ਇਹ ਆਪਣੇ ਮਾਸੀ ਦੇ ਮੁੰਡੇ ਦੇ ਨਾਲ ਸੰਬੰਧ ਬਣਾ ਰਹੀ ਸੀ, ਜਦੋਂ ਇਹਨੇ ਉੱਤੋਂ ਹੀ ਰੰਗੇ ਹੱਥੀਂ ਇਹਨਾਂ ਦੋਨਾਂ ਨੂੰ ਫੜ ਲਿਆ ਸੀ। ਜਦੋਂ ਇਹ ਗੱਲ ਇਹਨੇ ਆਪਣੀ ਸੱਸ ਦੇ ਨਾਲ ਕੀਤੀ ਤਾਂ ਉਹਨੇ ਇਹਨੂੰ ਅੱਗੋਂ ਕਿਹਾ ਕਿ ਜੇਕਰ ਇਹ ਕਿਸੇ ਦੇ ਨਾਲ, ਕਿਸੇ ਗੈਰ ਮਰਦ ਦੇ ਨਾਲ ਇਹਨੇ ਜੇਕਰ ਸੰਬੰਧ ਬਣਾ ਹੀ ਲਏ ਨੇ ਤੇ ਫਿਰ ਕੀ ਹੋ ਗਿਆ, ਇਹ ਕਿਹੜਾ ਕੋਈ ਚਰੀ ਦਾ ਟੱਕ ਹੈ ਜਿਹੜਾ ਵੱਢਿਆ ਗਿਆ ਤਾਂ ਘੱਟ ਹੋ ਜਾਵੇਗਾ। ਇਹ ਗੱਲ ਹੋਣ ਤੋਂ ਬਾਅਦ ਏਕਮ ਬਹੁਤ ਦੁਖੀ ਹੋਇਆ। ਲਾਸਟ ਵਾਰ ਉਹਨੇ ਆਪਣੀ ਪਤਨੀ ਨੂੰ ਇਹ ਕਹਿ ਦਿੱਤਾ ਸੀ ਕਿ ਉਹ ਉਹਦੇ ਨਾਲ ਜਾਂ ਤੇ ਆ ਕੇ ਵਸੇ ਤੇ ਜਾਂ ਫਿਰ ਉਹ ਉਹਨੂੰ ਤਲਾਕ ਦੇ ਦੇਵੇ। ਪਰ ਇਹਦੀ ਪਤਨੀ ਕਹਿੰਦੀ ਸੀ ਕਿ ਉਹ ਨਾ ਤੇ ਤਲਾਕ ਦੇਵੇਗੀ ਤੇ ਨਾ ਹੀ ਆਪਣੀਆਂ ਕਰਤੂਤਾਂ ਤੋਂ ਬਾਜ਼ ਆਵੇਗੀ। ਉਹ ਆਪਣੇ ਪਤੀ ਨੂੰ ਕਹਿ ਦਿੰਦੀ ਹੈ ਕਿ ਤੂੰ ਜੋ ਕਰਨਾ ਹੈ ਸੋ ਕਰ, ਮੇਰੇ ਵੱਲੋਂ ਤੂੰ ਮਰਨਾ ਹੈ ਤੇ ਮਰ ਜਾ। ਹੁਣ ਏਕਮਪ੍ਰੀਤ ਸਿੰਘ ਨੂੰ ਇਹ ਪਤਾ ਚੱਲਦਾ ਹੈ ਕਿ ਉਹਦੀ ਪਤਨੀ ਦਾ ਸੰਬੰਧ ਸਕੂਲ ਦੇ ਵਿੱਚ ਰਹਿੰਦੇ ਇੱਕ ਟੀਚਰ ਦੇ ਨਾਲ ਵੀ ਚੱਲ ਰਿਹਾ ਸੀ, ਜਿਸ ਸਕੂਲ ਦੇ ਵਿੱਚ ਉਹ ਖੁਦ ਪੜ੍ਹਾਉਂਦੀ ਸੀ। ਤੇ ਇਹ ਹੁਣ ਉਹ ਸਕੂਲ ਦੇ ਟੀਚਰ ਨੂੰ ਵੀ ਜਾ ਕੇ ਸਮਝਾਉਂਦਾ ਹੈ ਕਿ ਤੁਸੀਂ ਮੇਰਾ ਘਰ ਵਸਣ ਦਿਓ, ਮੇਰਾ ਘਰ ਬਰਬਾਦ ਨਾ ਕਰੋ। ਪਰ ਇਸ ਤੋਂ ਬਾਅਦ ਵੀ ਇਹਦੀ ਪਤਨੀ ਨਹੀਂ ਸਮਝਦੀ। ਆਖਿਰਕਾਰ ਅੰਤ ਦੇ ਵਿੱਚ ਏਕਮਪ੍ਰੀਤ ਨੇ ਇਹ ਸੋਚ ਲਿਆ ਸੀ ਕਿ ਉਹ ਨਾ ਤੇ ਆਪ ਰਵੇਗਾ ਤੇ ਨਾ ਹੀ ਉਹ ਆਪਣੀ ਪਤਨੀ ਨੂੰ ਜਿੰਦਾ ਰਹਿਣ ਦੇਵੇਗਾ, ਕਿਉਂਕਿ ਉਹ ਆਪਣੀ ਬੇਇੱਜ਼ਤੀ ਹੁੰਦੀ ਬਰਦਾਸ਼ਤ ਨਹੀਂ ਕਰ ਸਕਦਾ ਸੀ। ਇਹ ਕੀ ਕਰਦਾ ਹੈ ਕਿ ਹੁਣ ਪਲਾਨ ਬਣਾਉਂਦਾ ਹੈ, ਕਿਉਂਕਿ ਇਹਦੀ ਪਤਨੀ ਪੇਕੇ ਘਰ ਦੇ ਵਿੱਚ ਰਹਿ ਰਹੀ ਸੀ। ਇਹ ਅੱਧੀ ਰਾਤ ਨੂੰ ਕੰਧ ਟੱਪ ਕੇ ਆਪਣੇ ਸਹੁਰੇ ਘਰ ਜਾਂਦਾ ਹੈ ਤੇ ਇਹਨੂੰ ਇਹ ਵੀ ਪਤਾ ਸੀ ਕਿ ਇਹਦੀ ਪਤਨੀ ਜਿਹੜੇ ਕਮਰੇ ਦੇ ਵਿੱਚ ਸੁੱਤੀ ਹੁੰਦੀ ਹੈ, ਤੇ ਇਹ ਉਸ ਕਮਰੇ ਦੇ ਵਿੱਚ ਜਾਂਦਾ ਹੈ ਤੇ ਇਹਦੇ ਕੋਲ ਇੱਕ ਪਿਸਤੌਲ ਸੀ ਤੇ ਪਿਸਤੌਲ ਦੇ ਨਾਲ ਪਹਿਲਾਂ ਤਾਂ ਆਪਣੀ ਪਤਨੀ ਨੂੰ ਉਹਦੇ ਸਿਰ ਦੇ ਉੱਤੇ ਗੋਲੀ ਮਾਰਦਾ ਹੈ। ਉਸ ਤੋਂ ਬਾਅਦ ਇਹ ਘਰ ਆ ਕੇ ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ। ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਇਹਨੇ ਇੱਕ ਵੀਡੀਓ ਬਣਾਈ ਤੇ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤੀ, ਜਿਹੜੀ ਕਿ ਕਾਫੀ ਵਾਇਰਲ ਵੀ ਹੋਈ ਸੀ। ਤੇ ਇਹਨੇ ਇਸ ਵੀਡੀਓ ਦੇ ਵਿੱਚ ਇੱਕ ਇੱਕ ਕਰਤੂਤ ਆਪਣੀ ਪਤਨੀ ਦੀ, ਇਸ ਤਰ੍ਹਾਂ ਇੱਕ ਜਨਾਨੀ ਦੀ ਹਵਸ ਨੇ ਇੱਕ ਹੱਸਦਾ ਵਸਦਾ ਪਰਿਵਾਰ ਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੱਤਾ। ਤੇ ਬਦਲੇ ਦੇ ਵਿੱਚ ਉਹਨੂੰ ਕੀ ਮਿਲਿਆ? ਸਿਰਫ ਮੌਤ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਨੂੰ ਲੈ ਕੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।